ਚਾਈਨਾ ਡੋਰ ਦਾ ਕਹਿਰ ਪੰਜਾਬ ਭਰ ਦੇ ਵਿੱਚ ਲਗਾਤਾਰ ਜਾਰੀ। ਦਰਖਤ ਦੇ ਵਿੱਚ ਜਿਹੜਾ ਇੱਕ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਇੱਕ ਜਿਹੜਾ ਬੇਜ਼ੁਬਾਨ ਜਿਹੜਾ ਕਬੂਤਰ ਹੈ, ਉਹ ਆਇਆ ਹੋਇਆ ਹੈ। ਕਿਤੇ ਨਾ ਕਿਤੇ ਜਿਹੜਾ ਤੜਫਦਾ ਹੋਇਆ ਨਜ਼ਰ ਆ ਰਿਹਾ। ਜਾਂਦੇ ਹੋਏ ਗਲੇ ਵੱਢੇ ਜਾਂਦੇ ਆ, ਮੂੰਹ ਵੱਢੇ ਜਾਂਦੇ। ਬੀਤੇ ਦਿਨੀ ਸੀ ਛੋਟਾ ਬੱਚਾ ਜਗਰਾਉਂ ਵਾਲੀ ਸਾਈਡ ਦੇ ਪੂਰਾ ਫੇਸ ਉਹ ਕੱਟ ਹੋ ਗਿਆ ਸੀ। ਲੱਗਦਾ ਨਹੀਂ ਜਾਂ ਤਾਂ ਪ੍ਰਸ਼ਾਸਨ ਫੇਲ ਹੈ?
ਇਹ ਆਪਣੇ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਕਿ ਜਿਹੜੇ ਐਡੇ ਕੁ ਬੇਸ਼ਰਮ ਹੋ ਚੁੱਕੇ ਆ, ਆਪਣੇ ਸ਼ੌਂਕ ਪਿੱਛੇ ਇੰਨਾ ਨਹੀਂ ਸੋਚਦੇ ਕਿ ਅਸੀਂ ਇਕੱਲੇ ਇਸ ਧਰਤੀ ਤੇ ਤੇ ਨਹੀਂ ਹੈਗੇ, ਬੇਜ਼ਬਾਨ ਜਾਨਵਰ ਵੀ ਨੇ ਤੇ ਬੇਜ਼ਬਾਨ ਪੰਛੀ ਵੀ ਹੈਗੇ ਨੇ।
ਜਦੋਂ ਪਾਬੰਦੀ ਲਾਈ ਹੈ ਸਰਕਾਰ ਨੇ, ਤਾਂ ਜਿਹੜਾ ਵੀ ਕੋਈ ਫੜਿਆ ਜਾਂਦਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਖਤ ਕਾਰਵਾਈ ਹੋਊਗੀ ਤਾਂ ਠੱਲ ਪੈਣੀ ਹੈ। ਜੇ ਕਾਰਵਾਈ ਢਿੱਲੀ ਹੋਈ, ਫਿਰ ਤਾਂ ਲੋਕਾਂ ਨੇ ਜਿਹੜੇ ਪੈਸੇ ਕਮਾਉਣ ਵਾਲੇ ਨੇ, ਉਹਨੂੰ ਕਿਸੇ ਦੀ ਜਾਨ ਨਾਲ ਕੋਈ ਮਤਲਬ ਨਹੀਂ।
ਚਾਈਨਾ ਡੋਰ ਦਾ ਕਹਿਰ ਪੰਜਾਬ ਭਰ ਦੇ ਵਿੱਚ ਲਗਾਤਾਰ ਜਾਰੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਚਾਈਨਾ ਡੋਰ ਦੇ ਉੱਪਰ ਬੈਨ ਲੱਗਣ ਦੇ ਬਾਵਜੂਦ ਧੜੱਲੇ ਦੇ ਨਾਲ ਪੰਜਾਬ ਦੀਆਂ ਗਲੀਆਂ ਦੇ ਵਿੱਚ ਵਿਕਦੀ ਹੋਈ ਨਜ਼ਰ ਆ ਰਹੀ। ਸੋ ਬਿਲਕੁਲ ਜਿਹੜੀ ਸਿੱਧੀ ਤੋਂ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਲੁਧਿਆਣੇ ਦੀ ਜਿਹੜੀ ਕਚਹਿਰੀ ਦੇ ਵਿੱਚ ਮੌਜੂਦ ਆ ਤੇ ਸਾਹਮਣੇ ਜਿਹੜਾ ਦਰਖਤ ਦੇ ਵਿੱਚ ਜਿਹੜਾ ਇੱਕ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਇੱਕ ਜਿਹੜਾ ਬੇਜ਼ੁਬਾਨ ਜਿਹੜਾ ਕਬੂਤਰ ਹੈ, ਉਹ ਆਇਆ ਹੋਇਆ ਹੈ। ਕਿਤੇ ਨਾ ਕਿਤੇ ਜਿਹੜਾ ਤੜਫਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਕੁਲ ਜਿਹੜੀ ਤੁਸੀਂ ਦੇਖ ਸਕਦੇ ਹੋ, ਪਰ ਲੋਕ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ ਤੇ ਇੱਕ ਜਿਹੜੀ ਪੌੜੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਬੇਜ਼ੁਬਾਨ ਨੂੰ ਇਸ ਚਾਈਨਾ ਡੋਰ ਦੇ ਚੁੰਗਲ ਦੇ ਵਿੱਚੋਂ ਜਿਹੜਾ ਆਜ਼ਾਦ ਉਹ ਕੀਤਾ ਜਾ ਸਕੇ। ਸੋ ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਕਾਫੀ ਵੱਡੀ ਮਾਤਰਾ ਦੇ ਵਿੱਚ ਖੜੇ ਨੇ। ਇੱਕ ਪਾਸੋਂ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਜਿਹੜੇ ਦਾਅਵੇ ਬਹੁਤ ਕੀਤੇ ਜਾਂਦੇ ਕਿ ਜਿਹੜੀ ਚਾਈਨਾ ਡੋਰ ਖਤਮ ਹੋ ਗਈ ਹੈ, ਚਾਈਨਾ ਡੋਰ ਜਿਹੜੀ ਵਿਕ ਨਹੀਂ ਰਹੀ। ਫਿਲਹਾਲ ਕਈ ਇਲਾਕਿਆਂ ਦੇ ਜਿਹੜੀ ਕਾਰਵਾਈ ਉਹ ਵੀ ਹੋ ਰਹੀ ਤੇ ਚਾਈਨਾ ਡੋਰ ਉਹ ਵੀ ਰਿਕਵਰ ਕੀਤੀ ਹੈ। ਸੋ ਬਿਲਕੁਲ ਜਿਹੜੀ ਆਮ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਕਿਉਂਕਿ ਇਹ ਬੇਜ਼ੁਬਾਨਾਂ ਦੇ ਨਹੀਂ, ਇਹ ਜਿਹੜੇ ਲੋਕ ਨੇ, ਲੋਕ ਵੀ ਇਸ ਜਿਹੜੀ ਚਪੇਟ ਦੇ ਵਿੱਚ ਆ ਰਹੇ। ਬਾਈ ਜੀ, ਕੀ ਕਹਿਣਾ ਚਾਹੋਗੇ? ਚਾਈਨਾ ਡੋਰ ਕਹਿੰਦੇ ਬੰਦ ਹੋ ਗਈ ਹੈ, ਪਰ ਉਸ ਦੀ ਚਪੇਟ ਦੇ ਵਿੱਚ ਬੇਜ਼ੁਬਾਨ ਇੱਕ ਡੀਸੀ ਦਫ਼ਤਰ ਦੇ ਵਿੱਚ ਆਇਆ ਹੈ, ਜਿੱਥੇ ਲੋਕ ਇਨਸਾਫ ਲੈਣ ਦੇ ਲਈ ਆਉਂਦੇ ਆ। ਉੱਥੇ ਜਿਹੜਾ ਇੱਕ ਕਬੂਤਰ ਹੈ ਬੇਜ਼ੁਬਾਨ ਚਾਈਨਾ ਡੋਰ ਦੀ ਚਪੇਟ 'ਚ ਹੈ। ਕੀ ਕਹਿਣਾ ਚਾਹੋਗੇ?
ਮੈਂ ਭਾਜੀ ਇਹੀ ਕਹਿਣਾ ਚਾਹ ਰਿਹਾ ਕਿ ਆਪਣੇ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਕਿ ਜਿਹੜੇ ਐਡੇ ਕੁ ਬੇਸ਼ਰਮ ਹੋ ਚੁੱਕੇ ਆ, ਆਪਣੇ ਸ਼ੌਂਕ ਪਿੱਛੇ ਇੰਨਾ ਨਹੀਂ ਸੋਚਦੇ ਕਿ ਅਸੀਂ ਇਕੱਲੇ ਇਸ ਧਰਤੀ ਤੇ ਤੇ ਨਹੀਂ ਹੈਗੇ, ਬੇਜ਼ਬਾਨ ਜਾਨਵਰ ਵੀ ਨੇ ਤੇ ਬੇਜ਼ਬਾਨ ਪੰਛੀ ਵੀ ਹੈਗੇ ਨੇ, ਕਿ ਜੇ ਅਸੀਂ ਇਸ ਧਰਤੀ ਤੇ ਜੀ ਰਹੇ ਹਾਂ ਤੇ ਸਾਡੇ ਨਾਲ ਨਾਲ ਉਹ ਵੀ ਜੀ ਰਿਹਾ।
ਜੀ।
ਠੀਕ ਹੈ, ਤੁਸੀਂ ਆਪਣਾ ਸ਼ੌਂਕ ਪੁਗਾਓ, ਪਰ ਇਹ ਵੀ ਸੋਚੋ ਕਿ ਕਿਤੇ ਨਾ ਕਿਤੇ ਕੋਈ ਪੰਛੀ ਵੀ ਉਡਾਰੀ ਭਰ ਰਿਹਾ ਹੈ, ਕਿਸੇ ਪੇੜਾਂ ਤੇ ਰਹਿ ਰਿਹਾ ਹੈ, ਘੋਂਸਲਾ ਹੈ, ਉਹਦੇ ਵੀ ਬੱਚੇ ਹੈਗੇ ਨੇ।
ਅੱਛਾ ਬਾਈ ਜੀ, ਗੱਲ ਕਰੀਏ ਜਿਵੇਂ ਬੇਜ਼ੁਬਾਨ ਚਪੇਟ ਦੇ ਵਿੱਚ ਆਇਆ, ਚਲੋ ਹੁਣ ਪੌੜੀ ਲੈਣ ਦੇ ਲਈ ਗਏ ਨੇ, ਉਹਨੂੰ ਉਤਾਰ ਦਿੱਤਾ ਜਾਊਗਾ, ਫਿਰ ਉਹਦਾ ਜਿਹੜਾ ਇਲਾਜ ਉਹ ਵੀ ਕਰਾਇਆ ਜਾਊਗਾ ਰੱਖ ਬਾਗ ਦੇ ਵਿੱਚ।
ਹਾਂਜੀ।
ਅਸੀਂ ਲਗਾਤਾਰ ਦੇਖਦੇ ਹਾਂ ਕਈ ਲੋਕ ਜਾਂਦੇ ਹੋਏ ਗਲੇ ਵੱਢੇ ਜਾਂਦੇ ਆ, ਮੂੰਹ ਵੱਢੇ ਜਾਂਦੇ। ਬੀਤੇ ਦਿਨੀ ਸੀ ਛੋਟਾ ਬੱਚਾ ਜਗਰਾਉਂ ਵਾਲੀ ਸਾਈਡ ਦੇ ਪੂਰਾ ਫੇਸ ਉਹ ਕੱਟ ਹੋ ਗਿਆ ਸੀ। ਲੱਗਦਾ ਨਹੀਂ ਜਾਂ ਤਾਂ ਪ੍ਰਸ਼ਾਸਨ ਫੇਲ ਹੈ ਜਾਂ ਉਹ ਲੋਕ ਬੇਪਰਵਾਹ ਹੋਏ ਫਿਰਦੇ ਨੇ?
ਨਹੀਂ, ਦੇਖੋ ਭਾਜੀ, ਪ੍ਰਸ਼ਾਸਨ ਵੀ ਕੀ ਸਕਦਾ, ਕਿਸੇ ਨੂੰ ਆਪਾਂ ਘੋਲ ਕੇ ਦਵਾਈ ਤਾਂ ਪਿਲਾ ਨਹੀਂ ਸਕਦੇ ਕਿ ਭਾਜੀ ਤੁਸੀਂ ਆਹ ਕੰਮ ਕਰਨਾ ਹੈਗਾ, ਹਨਾ। ਪ੍ਰਸ਼ਾਸਨ ਵੀ ਬੇਨਤੀ ਕਰ ਸਕਦਾ, ਆਪਾਂ ਵੀ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਆਹ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰੀ ਤਾਂ ਚਲੋ ਹੋ ਗਿਆ ਜੋ ਹੋਣਾ ਸੀ, ਤੁਸੀਂ ਉਡਾ ਲਏ, ਅਗਲੀ ਵਾਰੀ ਕੋਈ ਸ਼ਰਮ ਕਰੋ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਆਪਣੇ ਬੱਚਿਆਂ ਨੂੰ ਕੋਈ ਨਹੀਂ ਰੋਂਦਾ, ਕੋਈ ਰੋ ਲੈਣ ਦਿਓ ਉਹਨੂੰ, ਧਾਗੇ ਵਾਲੀ ਡੋਰ ਦਵੋ, ਉਹਦੇ ਨਾਲ ਪਤੰਗ ਉਡਾਣ ਦਵੋ।
ਸੋ ਬਿਲਕੁਲ ਸ਼ਹਿਰ ਵਾਸੀ ਸੀਗੇ, ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਤੇ ਲਗਾਤਾਰ ਜਿਹੜੀ ਅਪੀਲ ਹੈ ਉਹ ਕੀਤੀ ਜਾ ਰਹੀ ਕਿ ਜਿਹੜੀ ਚਾਈਨਾ ਡੋਰ ਦੇ ਉੱਪਰ ਜਿਹੜੀ ਠੱਲ ਹੈ ਉਹ ਪੈਣੀ ਚਾਹੀਦੀ, ਚਾਈਨਾ ਡੋਰ ਦੇ ਉੱਪਰ ਜਿਹੜੀ ਰੋਕ ਹੈ ਉਹ ਲੱਗਣੀ ਚਾਹੀਦੀ, ਕਿਉਂਕਿ ਇਸ ਦੀ ਚਪੇਟ ਦੇ ਵਿੱਚ ਜਿਹੜੇ ਬੇਜ਼ੁਬਾਨ ਵੀ ਆ ਰਹੇ ਤੇ ਆਮ ਲੋਕ ਵੀ ਆ ਰਹੇ ਨੇ, ਜਿਸ ਕਰਕੇ ਕਈ ਲੋਕਾਂ ਦੇ ਜਿਹੜੇ ਹੁਣ ਤੱਕ ਜਿਹੜੀਆਂ ਜਾਨਾਂ ਨੇ ਉਹ ਵੀ ਜਾ ਚੁੱਕੀਆਂ ਨੇ। ਸੋ ਹੋਰ ਲੋਕ ਨਾਲ ਨੇ ਗੱਲਬਾਤ। ਬਾਈ ਜੀ, ਕੀ ਕਹਿਣਾ ਕਹਿਣਾ ਚਾਹੋਗੇ ਜੋ ਚਾਈਨਾ ਡੋਰ ਲਗਾਤਾਰ ਧੜੱਲੇ ਸੇ ਵਿਕ ਰਹੀ ਹੈ ਮਾਰਕੀਟ ਮੇਂ?
उसमें बंद ये धागे बंद होने चाहिए, ये मार्केट में बंद होने चाहिए।
ਬੰਦ ਹੋਣੀ ਚਾਹੀਏ।
सरकार को इस पर नियंत्रण करना चाहिए, केंद्र
ਮੈਂ ਬੋਲਣਾ ਪੜ ਗਿਆ ਦੇਖੋ।
सरकार को इस पर नियंत्रण करना चाहिए क्योंकि।
ਅੱਛਾ ਬਾਈ ਜੀ, ਕੀ ਕਹਿਣਾ ਚਾਹੋਗੇ, ਲਗਾਤਾਰ ਜਿਹੜੀ ਚਾਈਨਾ ਡੋਰ ਆ ਧੜੱਲੇ ਨਾਲ ਵਿਕ ਰਹੀ ਹੈ ਤੇ ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਕਿ ਖਤਮ ਹੋ ਗਈ, ਨਹੀਂ ਵਿਕ ਰਹੀ, ਰਿਕਵਰੀ ਵੀ ਕੀਤੀ ਜਾ ਰਹੀ ਹੈ, ਤੇ ਜਿਹੜੇ ਇਹ ਲੋਕ ਨੇ ਜਿਹੜੇ ਖੂਨ ਦਾ ਵਪਾਰ ਕਰਦੇ ਨੇ, ਚਾਈਨਾ ਡੋਰ ਦੇ ਵੇਚਦੇ ਖੂਨ ਦਾ ਵਪਾਰ ਹੀ ਕਰਦੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਜਦੋਂ ਪਾਬੰਦੀ ਲਾਈ ਹੈ ਸਰਕਾਰ ਨੇ, ਤਾਂ ਜਿਹੜਾ ਵੀ ਕੋਈ ਫੜਿਆ ਜਾਂਦਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਜੇ ਸਖਤ ਕਾਰਵਾਈ ਹੋਊਗੀ ਤਾਂ ਠੱਲ ਪੈਣੀ ਆ।
ਹੂੰ
ਜੇ ਕਾਰਵਾਈ ਢਿੱਲੀ ਹੋਈ ਫਿਰ ਤਾਂ ਲੋਕਾਂ ਨੇ ਜਿਹੜੇ ਪੈਸੇ ਕਮਾਉਣ ਵਾਲੇ ਨੇ, ਉਹਨੂੰ ਕਿਸੇ ਦੀ ਜਾਨ ਨਾਲ ਕੋਈ ਮਤਲਬ ਨਹੀਂ ਵੀ ਜਾਨ ਮਾਰਿਆ ਜਾਣਾ।
ਅੱਛਾ, ਕਈ ਇੱਥੇ ਸੰਤਰੀ ਮੰਤਰੀ, ਕਈ ਲੋਕ ਇੱਥੇ ਇਨਸਾਫ ਲੈਣ ਦੇ ਲਈ ਆਉਂਦੇ ਇਸ ਕੋਰਟ ਦੇ ਵਿੱਚ। ਹੁਣ ਡੀਸੀ ਦਫ਼ਤਰ ਦੇ ਬਾਹਰ ਇਹ ਬੇਜ਼ੁਬਾਨ ਜਿਹੜਾ ਲਮਕਦਾ ਹੋਇਆ ਨਜ਼ਰ ਆ ਰਿਹਾ, ਲੱਗਦਾ ਉਹਨੂੰ ਇਨਸਾਫ ਮਿਲੂਗਾ, ਕੋਈ ਲਾਊਗਾ, ਇਲਾਜ ਕਰਾਊਗਾ ਜਾਂ ਉਹਨਾਂ ਲੋਕਾਂ ਦੇ ਉੱਪਰ ਜਿਹੜੀ ਕਾਰਵਾਈ ਹੋਏਗੀ?
ਹਾਂਜੀ ਹਾਂਜੀ। ਨਹੀਂ, ਕਿਉਂਕਿ ਮਤਲਬ ਮੈਂ ਜੋ ਗੱਲ ਕਹਿ ਰਿਹਾ ਸੀ ਉਹ ਇਹ ਆ ਵੀ ਜੇ ਮਤਲਬ ਸਾਰੇ ਉਹ 'ਤੇ ਸਖਤ ਕਾਰਵਾਈ ਕਰਨ, ਕਿਸੇ ਦੀ ਸਿਫਾਰਸ਼ ਨਾ ਮੰਨੀ ਜਾਵੇ, ਜਿੱਤੋਂ ਵੀ ਚਾਈਨਾ ਡੋਰ ਫੜੀ ਜਾਂਦੀ ਹੈ, ਤੇ ਉਸ ਤੋਂ ਬਾਅਦ ਤਾਂ ਬੰਦ ਹੋਏਗੀ।
ਸੋ ਬਿਲਕੁਲ ਜਿਹੜੀ ਤਸਵੀਰ ਹੈ, ਜਿਹੜੇ ਲੋਕ ਜਿਹੜੇ ਕੋਰਟ ਦੇ ਵਿੱਚ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ। ਸੋ ਬਿਲਕੁਲ ਜਿਹੜਾ ਇੱਕ ਨੌਜਵਾਨ ਹੈ ਉਸ ਨੂੰ ਉਤਾਰਦਾ ਹੋਇਆ ਨਜ਼ਰ ਆ ਰਿਹਾ ਤੇ ਲਗਾਤਾਰ ਜਿਹੜਾ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਜਿਹੜੀ ਚਾਈਨਾ ਡੋਰ ਦੇ ਵਿੱਚ ਜਿਹੜੀ ਚਪੇਟ ਦੇ ਵਿੱਚ ਜਿਹੜਾ ਬੇਜ਼ੁਬਾਨ ਹੈ ਉਸ ਨੂੰ ਉਤਾਰਿਆ ਜਾਵੇ। ਸੋ ਲਗਾਤਾਰ ਜੇ ਗੱਲ ਕਰੀਏ, ਪ੍ਰਸ਼ਾਸਨ ਲਗਾਤਾਰ ਦਾਅਵੇ ਤਾਂ ਕਰਦਾ ਹੁੰਦਾ ਨਜ਼ਰ ਆ ਰਿਹਾ, ਪਰ ਦਾਅਵੇ ਲਗਾਤਾਰ ਜਿਹੜੇ ਫੇਲ ਹੁੰਦੇ ਨਜ਼ਰ ਆ ਰਹੇ। ਤੇ ਦੂਸਰੇ ਪਾਸੇ ਗੱਲ ਕਰੀਏ, ਕਈ ਲੋਕ ਵੀ ਇਸ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਏ ਨੇ ਤੇ ਕਈ ਬੇਜ਼ੁਬਾਨ ਲਗਾਤਾਰ ਆਪਣੀ ਜਿਹੜੀ ਜਾਨ ਗਵਾਉਂਦੇ ਹੋਏ ਨਜ਼ਰ ਆ ਰਹੇ। ਹੁਣ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਬੇਜ਼ੁਬਾਨ ਦਰਖਤ ਦੇ ਨਾਲ ਜਿਹੜਾ ਚਾਈਨਾ ਡੋਰ ਨਾਲ ਲਪਟਦਾ ਹੋਇਆ ਨਜ਼ਰ ਆ ਰਿਹਾ ਤੇ ਹੁਣ ਆਉਣ ਵਾਲਾ ਸਮਾਂ ਦੱਸੂਗਾ ਚਾਈਨਾ ਡੋਰ ਵੇਚਣ ਵਾਲੇ ਖਿਲਾਫ ਕਿਸ ਕਿਸ ਦੀ ਕਾਰਵਾਈ ਹੁੰਦੀ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ, city home, ਲੁਧਿਆਣਾ।